ਪਰ ਭਗਵੰਤ ਮਾਨ ਸਰਕਾਰ ਨੇ ਦਿਖਾ ਦਿੱਤਾ ਹੈ ਵੀ ਕਿਵੇਂ ਮੌਕੇ ਦੀ ਗਦਾਰੀ ਕੀਤੀ, ਕਿਵੇਂ ਸਾਡੇ ਆਗੂਆਂ ਨੂੰ ਮੁਹਾਲੀ 'ਚ ਨਹੀਂ ਟੱਪਣ ਦਿੱਤਾ, ਪਹਿਲਾਂ ਗ੍ਰਿਫਤਾਰ ਕੀਤਾ ਗਿਆ ਤੇ ਜਿਹੜੇ ਸਾਡੇ ਰਹਿਣ ਬਸੇਰੇ ਬਣੇ ਹੋਏ ਸੀ, ਉੱਥੇ ਘਰ ਬਣੇ ਹੋਏ ਸੀ, ਕਿਵੇਂ ਪੀਲਾ ਪੰਜਾ, ਨਸ਼ਿਆਂ ਦੇ ਚੱਲਣ ਵਾਲਾ ਪੀਲਾ ਪੰਜਾ ਕਿਵੇਂ ਸਾਡੇ ਉਹ ਘਰਾਂ ਤੇ ਚੱਲਿਆ। ਹਰਿਆਣੇ ਵਾਲੀ ਚੋਣ ਆ ਰਹੀ ਹੈ, ਉੱਥੋਂ ਦੇ ਵਪਾਰੀਆਂ ਨੂੰ ਖੁਸ਼ ਕਰਨ ਲਈ ਇਹਨੇ ਜਿਹੜਾ ਹਮਲਾ ਵਿੱਢਿਆ, ਪਰ ਇਹਨੂੰ ਭੁਲੇਖਾ ਕੱਢ ਦੇਣਾ ਸੀ ਕਿ ਭਾਜਪਾ ਵਾਲਿਆਂ ਨੂੰ ਜਿਵੇਂ ਅਸੀਂ ਪਿੰਡਾਂ ਦੇ ਵਿੱਚ ਵੜਨ ਨਹੀਂ ਦਿੱਤਾ, ਤੇ ਜਦੋਂ ਇਹ ਪਿੰਡਾਂ ਦੇ ਇਹਦੇ ਆਗੂ ਆਉਣਗੇ ਜਾਂ ਇਹਦੇ ਐਮਐਲਏ ਆਉਣਗੇ ਤੇ ਫਿਰ ਉਹ ਕੁੜਤੇ ਦੋ ਦੋ ਪਾ ਕੇ ਆਉਣ, ਉੱਥੇ ਫਿਰ ਸਾਡੇ ਘਰ ਹੋਣਗੇ ਤੇ ਇਹਨਾਂ ਨੇ ਬਾਹਰਲੇ ਹੋਣਗੇ, ਫਿਰ ਅਸੀਂ ਇਹਨਾਂ ਨੂੰ ਦੱਸਾਂਗੇ ਕਿਹੜੇ ਭਾਅ ਵਿਕਦੀ ਹੈ। ਕਿ ਤੁਹਾਡੇ ਡੀਐਸਪੀ ਨੂੰ ਅਸੀਂ ਦੱਸਣਾ ਚਾਹੁੰਦੇ ਹਾਂ ਵੀ ਵਾੜੇ ਭਾਈ ਕੇ ਤੂੰ ਹਮਲਾ ਤਾਂ ਕਰਾ ਦਿੱਤਾ ਤੇ ਤੇਰੇ ਨਾਲ ਜਿਹੜੇ ਡੀਜੀਪੀ ਨੇ ਨਹੀਂ ਜਾਣਾ ਤੇ ਪੌੜੀਆਂ ਤੈਨੂੰ ਵੀ ਚੜ੍ਹਨੀਆਂ ਪੈਣੀਆਂ। ਆਪਾਂ ਨੂੰ ਦਿਖਾਉਣੇ ਵੀ ਇਹ ਤਾਂ ਲੋਕਾਂ ਦੇ ਘਰੇ ਜਾ ਕੇ ਇਹ ਦੁੱਖ ਸਾਂਝਾ ਨਹੀਂ ਕਰਦੇ, ਇਹ ਤਮਾਸ਼ਾ ਵੇਂਹਦੇ ਆ। ਚੀਮੇ ਨੂੰ ਵੀ ਸਾਨੂੰ ਪਤਾ ਵੀ ਚੀਮਾ ਕਿੱਥੋਂ ਬੋਲਦਾ ਹੈ। ਤੁਸੀਂ ਉੱਥੇ ਚੱਲ ਹਮਲਾ ਕਰਤਾ, ਜਿਹੜੇ ਘਰਾਂ 'ਚ ਆਗੂ ਬੈਠੇ ਸੀ ਜਾਂ ਸਾਡੀਆਂ ਮਾਵਾਂ ਭੈਣਾਂ ਪਈਆਂ ਸੀ, ਉਹਨਾਂ ਨੂੰ ਤੁਸੀਂ ਘੜੀਸ ਘੜੀਸ ਕੇ ਲੈ ਗਏ, ਉਹ ਤਾਂ ਲੋਕ ਧਰਨਿਆਂ 'ਚ ਹੀ ਨਹੀਂ ਸੀ। ਸਾਡਾ ਡੀਜੀਪੀ ਬੋਲਦਾ ਕਿ ਜੇ ਦੁਬਾਰੇ ਆਉਣਗੇ ਫਿਰ ਵੇਖਾਂਗੇ। ਕੋਈ ਨਹੀਂ ਡੀਜੀਪੀ, ਜਾਣੀ ਕਿ ਬਾਬਰੇ ਨਾਨਕ ਵੇਲੇ ਵੀ ਆਏ ਆ, ਬਾਬਰ ਗੁਰੂ ਗੋਬਿੰਦ ਸਿੰਘ ਵਰਗਿਆਂ ਵੇਲੇ ਵੀ ਆਏ ਆ, ਭਗਤ ਸਰਾਭਿਆਂ ਵਾਲੇ ਵੇਲੇ ਵੀ ਆਏ ਆ, ਪਰ ਉਹ ਲੋਕ ਨਹੀਂ ਦੀਂਹਦੇ। ਅੱਜ ਉਹਨਾਂ ਦੇ ਵਾਰਸ ਅੱਜ ਧਰਤੀ ਤੇ ਫੇਰ ਨੇ। ਆਉਣ ਵਾਲੇ ਦਿਨਾਂ ਦੇ ਵਿੱਚ ਫੇਰ ਤਕੜੇ ਹੋ ਕੇ ਇਹਨਾਂ ਡੀਜੀਪੀ ਨੂੰ, ਇਹਦੀ ਭਗਵੰਤ ਮਾਨ ਸਰਕਾਰ ਨੂੰ ਗੋਡਲੀਆਂ ਪਰਨੇ ਕਰਨਾ।
यहीं पर बॉर्डर पर बैठेंगे।
तो हम कौन सा रिटायर हो रहे हैं, हम भी यही हैं।
ਸਤਿ ਸ਼੍ਰੀ ਅਕਾਲ, ਸਫ਼ਰ ਨਾਲ ਜੁੜੇ ਹੋ ਤੁਸੀਂ ਤੇ ਮੈਂ ਆ ਜੋਤ। ਖਨੌਰੀ ਤੇ ਸ਼ੰਭੂ ਬਾਰਡਰ ਉੱਪਰ ਕਿਸਾਨਾਂ ਦੇ ਘਰ ਤੋੜੇ ਗਏ, ਜਿਹੜੇ ਟੈਂਪਰੇਰੀ ਘਰ ਬਣਾਏ ਸੀ, ਬਹੁਤ ਜਿਹੜੇ ਕਿਸਾਨ ਸੀ ਉਹਨਾਂ ਨੂੰ ਡਿਟੇਨ ਕੀਤਾ ਗਿਆ। ਜਦੋਂ ਕੱਲ ਸੜਕਾਂ ਉੱਪਰ ਕਿਸਾਨਾਂ ਨੇ ਪ੍ਰੋਟੈਸਟ ਕਰਨਾ ਸ਼ੁਰੂ ਕੀਤਾ ਤਾਂ ਉੱਥੋਂ ਵੀ ਡਿਟੇਨ ਕੀਤਾ ਗਿਆ। ਬੇਸ਼ੱਕ ਕਈ ਕਿਸਾਨਾਂ ਨੂੰ ਰਾਤ ਛੱਡ ਦਿੱਤਾ ਗਿਆ, ਪਰ ਬਹੁਤ ਸਾਰੇ ਕਿਸਾਨ ਹਜੇ ਵੀ ਡਿਟੇਨ ਹੋਏ ਨੇ। ਤਾਂ ਕੁਝ ਕਿਸਾਨ ਜਥੇਬੰਦੀਆਂ ਤੇ ਸਾਡੇ ਨਾਲ ਨੈਬ ਸਿੰਘ ਜੀ ਭਗਤੂਆਣਾ ਮੌਜੂਦ ਹੈ। ਗੱਲਬਾਤ ਕਰਦੇ ਹਾਂ ਇਸ ਵਕਤ ਜਿਹੜੇ ਪੰਜਾਬ ਦੇ ਹਾਲਾਤ ਨੇ, ਕਿਉਂਕਿ ਯੂਨੀਅਨਾਂ ਵੀ ਸਾਰੀਆਂ ਇਕੱਤਰ ਹੋ ਰਹੀਆਂ, ਕਿਤੇ ਨਾ ਕਿਤੇ ਵੱਡਾ ਵਿਦਰੋਹ ਭਗਵੰਤ ਮਾਨ ਖਿਲਾਫ ਹੁੰਦਾ ਨਜ਼ਰ ਆ ਰਿਹਾ। ਗੱਲਬਾਤ ਕਰਦੇ ਹਾਂ। ਸਭ ਤੋਂ ਪਹਿਲਾਂ ਕਿਵੇਂ ਦੇਖਦੇ ਹੋ ਜੀ, ਕਿਉਂਕਿ ਪੀਲਾ ਪੰਜਾ ਪਹਿਲਾਂ ਨਸ਼ਾ ਤਸਕਰ ਕਹਿ ਕੇ ਪੰਜਾਬ ਦੇ ਵਿੱਚ ਚੱਲਿਆ, ਉਹ ਸ਼ੰਭੂ ਖਨੌਰੀ ਬਾਰਡਰ ਉੱਪਰ ਚੱਲਿਆ।
ਸਭ ਤੋਂ ਪਹਿਲਾਂ ਅਸੀਂ ਸਫ਼ਰ ਦਾ ਤੇ ਸਾਡੇ ਵੀਰ, ਸਾਡਾ ਪੁੱਤ ਹੀ ਹੈ ਸ਼ਰਮਾ ਜੀ, ਇਹਦੇ ਪੱਤਰਕਾਰ ਜਾਣੀ ਕਿ ਕੈਮਰਿਆਂ ਦਾ ਬਹੁਤ ਧੰਨਵਾਦ ਕਰਦੇ ਹਾਂ। ਪੀਲੇ ਪੰਜੇ ਦੀ ਗੱਲ ਆ, ਉਹ ਤਾਂ ਸਿਰਫ ਇੱਕ ਗੱਲ ਆਈ ਆ ਵੀ ਧੀਏ ਗੱਲ ਸੁਣ ਤੇ ਨੂੰਹੇ ਕੰਨ ਕਰ। ਉਹ ਪੰਜਾ ਤਾਂ ਸਾਨੂੰ ਪਤਾ ਸੀ ਵੀ ਇਹ ਮਾੜਾ ਮੋਟਾ ਤਾਂ ਨਸ਼ੇ ਵਾਲਿਆਂ ਤੇ ਚੱਲਣਾ, ਇਹ ਪੰਜਾ ਅਖੀਰ ਦਿਨ ਸਾਡੇ ਕਿਸਾਨਾਂ ਤੇ, ਸਾਡੇ ਮੁਲਾਜ਼ਮਾਂ ਤੇ, ਸਾਡੇ ਮਜ਼ਦੂਰਾਂ ਦੇ ਵੱਡਿਆਂ ਤੇ, ਲਹਿਰਾਂ ਤੇ ਚੱਲਣਾ ਇਹ। ਤੇ ਉਹ ਅੱਜ ਤੁਸੀਂ ਸਾਰਾ ਵੇਖ ਹੀ ਲਿਆ, 2 ਦਿਨ ਹੋ ਗਏ। ਗੱਲਬਾਤ ਕਰਨ ਲਈ ਭਾਵੇਂ ਕੋਈ ਸਰਕਾਰਾਂ ਦੇ ਨਾਲ ਕੋਈ ਵਿਰੋਧੀ ਸਰਕਾਰਾਂ ਹੋਣ, ਪਰ ਇਹ ਵਿਰੋਧੀ ਦੇਸ਼ ਹੋਣ, ਜਦੋਂ ਗੱਲਬਾਤ 'ਚ ਆਉਂਦੇ ਆ ਤੇ ਜਿੰਨਾ ਚਿਰ ਉਹ ਗੱਲਬਾਤ ਕਰਨ ਵਾਲੇ ਲੋਕ ਸੁਰੱਖਿਅਤ ਟਿਕਾਣਿਆਂ ਤੇ ਨਹੀਂ ਪਹੁੰਚਦੇ, ਓਨਾ ਚਿਰ ਕੋਈ ਹਮਲਾ ਨਹੀਂ ਕਰਦੇ। ਪਰ ਭਗਵੰਤ ਮਾਨ ਸਰਕਾਰ ਨੇ ਦਿਖਾ ਦਿੱਤਾ ਹੈ ਵੀ ਕਿਵੇਂ ਮੌਕੇ ਦੀ ਗਦਾਰੀ ਕੀਤੀ, ਕਿਵੇਂ ਸਾਡੇ ਆਗੂਆਂ ਨੂੰ ਮੁਹਾਲੀ 'ਚ ਨਹੀਂ ਟੱਪਣ ਦਿੱਤਾ, ਪਹਿਲਾਂ ਗ੍ਰਿਫਤਾਰ ਕੀਤਾ ਗਿਆ ਤੇ ਜਿਹੜੇ ਸਾਡੇ ਰਹਿਣ ਬਸੇਰੇ ਬਣੇ ਹੋਏ ਸੀ, ਉੱਥੇ ਘਰ ਬਣੇ ਹੋਏ ਸੀ, ਕਿਵੇਂ ਪੀਲਾ ਪੰਜਾ, ਨਸ਼ਿਆਂ ਦੇ ਚੱਲਣ ਵਾਲਾ ਪੀਲਾ ਪੰਜਾ ਕਿਵੇਂ ਸਾਡੇ ਉਹ ਘਰਾਂ ਤੇ ਚੱਲਿਆ, ਕਿਵੇਂ ਤੋੜੀਆਂ ਸਟੇਜਾਂ ਤੋੜੀਆਂ, ਘਰ ਤੋੜੇ, ਸਾਡੇ ਸਿਲੰਡਰਾਂ ਤੱਕ ਇਹਨਾਂ ਨੇ ਗਾਇਬ ਕਰ ਦਿੱਤੇ ਤੇ ਫਰਿੱਜਾਂ ਤੱਕ ਗਾਇਬ ਕਰ ਦਿੱਤੇ। ਪਰ ਸਾਨੂੰ ਕੋਈ ਨਹੀਂ, ਜਦੋਂ ਜ਼ਬਰ ਚੱਲਦਾ ਤੇ ਲਹਿਰਾਂ ਵੀ ਵਿਕਾਸ ਕਰਦੀਆਂ। ਸਾਨੂੰ ਖੁਸ਼ੀ ਆ ਵੀ ਸਾਡਾ ਜਿਹੜਾ ਟਾਕਰਾ ਉਸ ਹਾਕਮ ਨਾਲ ਹੋਇਆ, ਜਿਹੜਾ ਮਗਰ ਸਾਡੀ ਲੋਕ ਤਾਕਤ ਨੂੰ ਖੋਰਾ ਲਾਉਣ ਲਈ ਅਮਿਤ ਸ਼ਾਹ ਦਾ ਇੱਕ ਚੇਲਾ ਬਣਿਆ ਹੋਇਆ ਹੈ ਭਗਵੰਤ ਮਾਨ, ਤੇ ਨਾਲ ਆਪਦੇ ਆਕਾ ਜਿਹੜਾ ਇੱਥੋਂ ਦਾ ਕੇਜਰੀਵਾਲ ਹੈ, ਉਹਨੂੰ ਇਹ ਪਤਾ ਲੱਗ ਗਿਆ ਵੀ ਜੇਕਰ ਮੈਂ ਇਹਨਾਂ ਲੋਕਾਂ ਤੇ ਹਮਲਾ ਨਹੀਂ ਕਰਦਾ ਤੇ ਆਉਣ ਵਾਲੇ ਦਿਨ ਕੇਜਰੀਵਾਲ ਨੂੰ ਵੀ ਭਾਰਤੀ ਜਨਤਾ ਪਾਰਟੀ ਨੇ ਅੰਦਰ ਕਰਨਾ ਸੀ। ਇੱਕ ਇਹ ਸਮਝੌਤਾ, ਇੱਕ ਜਿਹੜੀ ਲੁਧਿਆਣੇ ਵਾਲੀ ਚੋਣ ਆ ਰਹੀ ਹੈ, ਉੱਥੋਂ ਦੇ ਵਪਾਰੀਆਂ ਨੂੰ ਖੁਸ਼ ਕਰਨ ਲਈ ਇਹਨੇ ਜਿਹੜਾ ਹਮਲਾ ਵਿੱਢਿਆ, ਪਰ ਇਹਨੂੰ ਭੁਲੇਖਾ ਕੱਢ ਦੇਣਾ ਸੀ ਕਿ ਭਾਜਪਾ ਵਾਲਿਆਂ ਨੂੰ ਜਿਵੇਂ ਅਸੀਂ ਪਿੰਡਾਂ ਦੇ ਵਿੱਚ ਵੜਨ ਨਹੀਂ ਦਿੱਤਾ, ਤੇ ਜਦੋਂ ਇਹ ਪਿੰਡਾਂ ਦੇ ਇਹਦੇ ਆਗੂ ਆਉਣਗੇ ਜਾਂ ਇਹਦੇ MLA ਆਉਣਗੇ ਤੇ ਫਿਰ ਉਹ ਕੁੜਤੇ ਦੋ ਦੋ ਪਾ ਕੇ ਆਉਣ, ਉੱਥੇ ਫਿਰ ਸਾਡੇ ਘਰ ਹੋਣਗੇ ਤੇ ਇਹਨਾਂ ਨੇ ਬਾਹਰਲੇ ਹੋਣਗੇ, ਫਿਰ ਅਸੀਂ ਇਹਨਾਂ ਨੂੰ ਦੱਸਾਂਗੇ ਕਿਹੜੇ ਭਾਅ ਵਿਕਦੀ ਹੈ।
ਹਰਪਾਲ ਸਿੰਘ ਚੀਮਾ ਦਾ ਬਿਆਨ ਆਉਂਦਾ, ਅਮਨ ਅਰੋੜਾ ਆਮ ਆਦਮੀ ਪਾਰਟੀ ਦੇ ਪ੍ਰਧਾਨ ਹੈ, ਉਹਨਾਂ ਦਾ ਬਿਆਨ ਆਉਂਦਾ, ਉਹ ਕਹਿੰਦੇ ਅਸੀਂ ਕਿਸਾਨਾਂ ਨੂੰ ਸਮਝਦੇ ਹਾਂ, ਦਰਦ ਸਮਝਦੇ ਹਾਂ, ਪਰ ਸਾਨੂੰ ਹੋਰ ਲੋਕਾਂ ਦੀ ਵੀ ਫਿਕਰ ਹੈ।
ਨਹੀਂ, ਦਰਦ ਤਾਂ ਦੇਖ ਹੀ ਲਿਆ ਤੁਸੀਂ ਵੀ ਤੁਸੀਂ ਉੱਥੇ ਚੱਲ ਹਮਲਾ ਕਰਤਾ, ਜਿਹੜੇ ਘਰਾਂ 'ਚ ਆਗੂ ਬੈਠੇ ਸੀ ਜਾਂ ਸਾਡੀਆਂ ਮਾਵਾਂ ਭੈਣਾਂ ਪਈਆਂ ਸੀ, ਉਹਨਾਂ ਨੂੰ ਤੁਸੀਂ ਘੜੀਸ ਘੜੀਸ ਕੇ ਲੈ ਗਏ। ਉਹ ਤਾਂ ਲੋਕ ਧਰਨਿਆਂ 'ਚ ਹੀ ਨਹੀਂ ਸੀ, ਕਿਉਂਕਿ ਡਰ ਹੈ ਇਹਨਾਂ ਨੂੰ ਕਿ ਜੇ ਕਿਸਾਨ ਜਥੇਬੰਦੀਆਂ ਨੂੰ ਅਸੀਂ ਦਬਾ ਲਈਏ ਤੇ ਜੇ ਕਿਸਾਨ ਜਥੇਬੰਦੀਆਂ ਨੂੰ ਅਸੀਂ ਲਾਦੂ ਕੱਢ ਲਈਏ ਤਾਂ ਜਿਹੜੀਆਂ ਜਿਹੜੀਆਂ ਮੁਲਾਜ਼ਮ ਜਥੇਬੰਦੀਆਂ ਜਾਂ ਮਜ਼ਦੂਰ ਜਥੇਬੰਦੀਆਂ, ਜਿਨ੍ਹਾਂ ਨੂੰ ਆਏ ਰੋਜ਼ ਸੜਕਾਂ ਤੇ ਕੁੱਟਿਆ ਜਾਂਦਾ ਹੈ, ਆਏ ਰੋਜ਼ ਉਸ ਗੱਲ ਨੂੰ ਲਾਗੂ ਕੀਤਾ ਜਾਂਦਾ ਹੈ ਕਿ ਜਦੋਂ ਸਾਡੀ ਸਰਕਾਰ ਆ ਗਈ ਕੋਈ ਧਰਨਿਆਂ ਤੇ ਨਹੀਂ ਬੈਠੇਗਾ, ਤੇ ਇਹਨਾਂ ਨੂੰ ਇਹ ਪਤਾ ਹੈ ਵੀ ਬਰਾਬਰ ਦੀ ਸਰਕਾਰ ਕਿਸਾਨ ਜਥੇਬੰਦੀਆਂ ਚਲਾ ਸਕਦੀਆਂ। ਕਿਸਾਨ ਜਥੇਬੰਦੀਆਂ ਕਿਉਂਕਿ ਇਹਨਾਂ ਕੋਲੇ ਟਾਈਮ ਹੈ, ਇਹਨਾਂ ਕੋਲੇ ਘਰ 'ਚ ਦਾਣੇ ਹੈ, ਇਹਨਾਂ ਦੇ ਮੁੰਡੇ ਪੜ੍ਹੇ ਲਿਖੇ ਆ, ਸੋਝੀ ਜ਼ਬਾਨ ਹੈ, ਇਹਨਾਂ ਕੋਲੇ ਟਾਈਮ ਲੋਕਾਂ ਨੂੰ ਦੇਣ ਵਾਸਤੇ ਹੈ। ਇਸ ਕਰਕੇ ਇਹਨਾਂ ਨੂੰ ਇਹ ਆ ਵੀ ਸਭ ਤੋਂ ਪਹਿਲਾਂ ਜੇ ਜ਼ਮੀਨਾਂ ਖੋਹਣੀਆਂ, ਜੇ ਇੱਥੋਂ ਦੇ ਮੌਲਾਂ ਤੇ ਕਬਜ਼ੇ ਕਰਨੇ ਆ, ਵਪਾਰ ਤੇ ਕਬਜ਼ਾ ਕਰਨਾ, ਤਾਂ ਕਿਸਾਨ ਲਹਿਰਾਂ ਨੂੰ ਲਾਗੂ ਕਰਨਾ ਪੈਣਾ। ਇਹ ਤਾਂ ਆਪਾਂ ਨੂੰ ਦਿਖਾਉਣੇ ਵੀ ਇਹ ਤਾਂ ਲੋਕਾਂ ਦੇ ਘਰੇ ਜਾ ਕੇ ਇਹ ਦੁੱਖ ਸਾਂਝਾ ਨਹੀਂ ਕਰਦੇ, ਇਹ ਤਮਾਸ਼ਾ ਵੇਂਹਦੇ ਆ। ਚੀਮੇ ਨੂੰ ਵੀ ਸਾਨੂੰ ਪਤਾ ਵੀ ਚੀਮਾ ਕਿੱਥੋਂ ਬੋਲਦਾ ਹੈ। ਉਹੀ ਚੀਮਾ ਜਿਹੜਾ ਕਹਿੰਦਾ ਸੀ ਵੀ ਇਹ ਤਾਂ ਪੋਲਟਰੀ ਦਾ ਕਬਜ਼ਾ ਲੈਣਾ ਹੈ, ਪੋਲਟਰੀ ਫਾਰਮ ਦਾ, ਪਰ ਉਹਨੂੰ ਘੰਟੇ ਬਾਅਦ ਇਹ ਪੁੱਛਿਆ ਗਿਆ ਵੀ ਆਹ ਪੋਲਟਰੀ ਫਾਰਮ ਵਾਲੇ ਲੋਕ ਆ ਜਿਨ੍ਹਾਂ ਤੂੰ ਕੁੱਟੀ ਜਾਂਦਾ ਘੜੀਸ ਘੜੀਸ ਕੇ। ਸਾਡੇ ਬਜ਼ੁਰਗ ਜਿਵੇਂ ਪਾਕਿਸਤਾਨ ਚੋਂ ਉੱਜੜ ਕੇ ਆਏ ਸੀ, ਜਿਵੇਂ ਆਪਣੇ ਸਿਰਾਂ ਤੇ ਉਹਨਾਂ ਦੇ ਮਾੜੇ ਮੋਟੇ ਕੱਪੜੇ ਰੱਖੇ ਸੀ, ਐ ਸਾਡੇ ਬਜ਼ੁਰਗ ਉੱਥੋਂ ਉਹਨਾਂ ਨੇ ਕੱਢੇ, ਜਿਹੜੇ ਰਾਤਾਂ ਨੂੰ ਖੇਤਾਂ 'ਚ ਰਾਤਾਂ ਕੱਟੀਆਂ ਪਈਆਂ ਤੇ ਰਾਤਾਂ ਕੱਟੀਆਂ। ਤੇ ਇਸ ਭਗਵੰਤ ਮਾਨ ਨੂੰ ਇਹ ਆਉਣ ਵਾਲੇ ਦਿਨ ਦੇਣੀ ਪੈਣੀ ਹੈ।
ਪੰਜਾਬ ਦੇ ਵਿੱਚ ਜਦੋਂ ਕਾਂਗਰਸ ਦਾ ਰਾਜ ਸੀ ਤਾਂ ਆਮ ਆਦਮੀ ਪਾਰਟੀ ਦੇ ਮੁੱਖ ਮੰਤਰੀ, ਪੰਜਾਬ ਦੇ ਮੁੱਖ ਮੰਤਰੀ ਸੌਰੀ, ਉਹ ਥਾਲੀ ਵਜਾ ਕੇ ਕਹਿੰਦੇ ਸੀ ਕਿਸਾਨਾਂ ਨੂੰ MSP ਦਿਓ। ਹੁਣ ਐਦਾਂ ਦੇ ਹਾਲਾਤ ਕਿਉਂ ਬਣਾਏ ਆ?
ਜਿਹੜੀ MSP ਦੀ ਲੜਾਈ ਹੈ, ਇਹ ਛੋਟੀ ਮੋਟੀ ਲੜਾਈ ਨਹੀਂ। ਅਸੀਂ ਕਿਸੇ ਨਾਲ ਜਦੋਂ ਕਰਾਰਨਾਮਾ ਕੀਤਾ ਨਾ ਹਾਕਮਾਂ ਦੇ ਨੇ, ਉਹ ਕਰਾਰਨਾਮੇ ਨੂੰ ਭੰਗ ਕਰਨਾ ਬਹੁਤ ਵੱਡੀ ਗੱਲ ਹੈ। 35 35 40 MPP ਇੱਕ ਇਹਨਾਂ ਕੰਪਨੀਆਂ ਦੇ ਖਰੀਦੇ ਹੋਏ ਹੈ। ਇਹ ਦੇਖ ਲੈਣ ਵਾਪਸ ਦੇ ਕੇ ਸਾਨੂੰ, ਉਹ ਨਾਲ ਦੀਆਂ ਸਰਕਾਰਾਂ ਡੇਗ ਦੇਣਗੇ, ਇਹਨਾਂ ਨੂੰ ਸਾਡੇ ਤੇ ਕੋਈ ਮਤਲਬ ਨਹੀਂ। ਸਾਨੂੰ MSP ਦੇ ਨਾਲ ਨਾਲ ਸਾਨੂੰ ਮੰਡੀਆਂ ਦਾ ਵੀ ਖਤਰਾ ਹੋਇਆ ਪਿਆ। ਜਿਹੜੀ ਮੰਡੀਆਂ ਜੰਸਾਂ ਮੰਡੀਆਂ 'ਚ ਜਾਣੀਆਂ, ਇਹ ਕਿ ਤੁਹਾਡੇ ਖੇਤਾਂ 'ਚੋਂ ਖਰੀਦਾਂਗੇ, ਉਹਦੇ ਨਾਲ ਸਾਡਾ ਮਜ਼ਦੂਰਾਂ ਦਾ ਘਾਣ ਹੋਣਾ, ਉਹਦੇ ਵਿੱਚ ਸਾਡੇ ਜਿਹੜੇ ਧਾਨਕੇ ਵੀਰ ਮਜ਼ਦੂਰੀ ਕਰਦੇ ਉਹਨਾਂ ਦਾ ਘਾਣ ਹੋਣਾ, ਵਪਾਰੀ ਤਬਕੇ ਦਾ ਘਾਣ ਹੋਣਾ। ਇਹ ਇਕੱਲਾ ਪੰਜਾਬ ਨਹੀਂ ਉੱਜੜਦਾ। ਹਾਂ, ਅਸੀਂ ਕਿਸਾਨ 2-2 ਕਿੱਲਿਆਂ ਵਾਲੇ, 3-3 ਕਿੱਲਿਆਂ ਵਾਲੇ ਨਹੀਂ ਖੇਤੀ ਕਰਦੇਗੇ, ਨਹੀਂ ਲਿਆਉਂਦੇ ਫਸਲ, ਆਪਦੇ ਘਰੇ ਰੱਖ ਲਾਂਗੇ ਅਸੀਂ, ਘਰੇ ਸਬਜ਼ੀਆਂ ਬੀਜ ਲਾਂਗੇ ਅਸੀਂ, ਪਸ਼ੂ ਪਾਲ ਲਾਂਗੇ, ਦੁੱਧ ਤੋਂ ਦਹੀਂ ਲੱਸੀ ਬਣਾ ਕੇ ਉਹਦੇ ਘਰੇ ਖਾ ਲਾਂਗੇ। ਪਰ ਜਿਹੜੇ ਹਜ਼ਾਰਾਂ ਲੋਕ ਉਹ ਤੋਂ ਪਲਦੇ ਆ, ਹਜ਼ਾਰਾਂ ਲੋਕ ਜਿਹਦੇ ਨਾਲ ਵਪਾਰ ਨਾਲ ਧੰਦਾ ਜੁੜਿਆ ਹੋਇਆ, ਫਿਰ ਉਹਨਾਂ ਲੋਕਾਂ ਦਾ ਕੀ ਬਣੂਗਾ? ਅਸੀਂ ਉਹਨਾਂ ਲੋਕਾਂ ਦੀ ਵੀ ਸੋਚਦੇ ਹਾਂ। ਕੱਲੀ ਤੁਸੀਂ ਢਿੱਡ ਬਾਰੇ ਨਾ ਸੋਚੋ, ਤੁਸੀਂ ਸਮੁੱਚੇ ਲੋਕਾਂ ਵਾਸਤੇ ਸੋਚੋ। ਪਸ਼ੂ ਡੰਗਰ ਹੀ ਆਉਂਦੇ ਆ ਜਿਹੜੇ ਖਾ ਕੇ ਸੌਂ ਜਾਂਦੇ ਆ। ਅਸੀਂ ਮਨੁੱਖ ਆ, ਅਸੀਂ 84 ਜੂਨਾਂ ਤੋਂ ਭੁਗਤ ਕੇ ਬਣੇ ਹੋਏ ਮਨੁੱਖ ਆ। ਜਦੋਂ ਅਸੀਂ ਦੁਨੀਆ ਤੇ ਆਏ, ਸਾਨੂੰ ਸਮਾਜ ਵੱਲੋਂ ਵੀ ਕੁਝ ਸੋਚਣਾ ਪੈਂਦਾ। ਇਸ ਕਰਕੇ ਅਸੀਂ ਫੈਸਲਾ ਕੀਤਾ ਕਿ ਇਹਨਾਂ ਦਾ ਡੀਜੀਪੀ ਬੋਲਦਾ ਕਿ ਜੇ ਦੁਬਾਰੇ ਆਉਣਗੇ ਫਿਰ ਵੇਖਾਂਗੇ। ਕੋਈ ਨਹੀਂ, ਡੀਜੀਪੀ ਜਾਣੀ ਕਿ ਬਾਬਰੇ ਨਾਨਕ ਵੇਲੇ ਵੀ ਆਏ ਆ, ਬਾਬਰ ਗੁਰੂ ਗੋਬਿੰਦ ਸਿੰਘ ਵਰਗਿਆਂ ਵੇਲੇ ਵੀ ਆਏ ਆ, ਭਗਤ ਸਰਾਭਿਆਂ ਵਾਲੇ ਵੇਲੇ ਵੀ ਆਏ ਆ, ਪਰ ਉਹ ਲੋਕ ਨਹੀਂ ਦੀਂਹਦੇ। ਅੱਜ ਉਹਨਾਂ ਦੇ ਵਾਰਸ ਅੱਜ ਧਰਤੀ ਤੇ ਫੇਰ ਨੇ। ਆਉਣ ਵਾਲੇ ਦਿਨਾਂ ਦੇ ਵਿੱਚ ਫੇਰ ਤਕੜੇ ਹੋ ਕੇ ਇਹਨਾਂ ਡੀਜੀਪੀ ਨੂੰ, ਇਹਦੀ ਭਗਵੰਤ ਮਾਨ ਸਰਕਾਰ ਨੂੰ ਗੋਡਲੀਆਂ ਪਰਨੇ ਕਰਨਾ, ਇਹ ਸਾਡਾ ਵਾਅਦਾ।
ਤੁਹਾਡੀ ਗੱਲ ਵਿੱਚ ਹੈ, ਡੀਜੀਪੀ ਸਾਹਿਬ ਦਾ ਬਿਆਨ ਆਉਂਦਾ ਹੈ ਜਦੋਂ ਇੱਕ ਪੱਤਰਕਾਰ ਪੁੱਛਦੇ ਨੇ ਵੀ ਕਿਸਾਨ ਫੇਰ ਕਹਿੰਦੇ ਅਸੀਂ ਖਨੌਰੀ ਸ਼ੰਭੂ ਤੇ ਆ ਜਾਵਾਂਗੇ, ਤਾਂ ਉਹ ਕਹਿੰਦੇ ਅਸੀਂ ਕਿਹੜਾ ਫਿਰ ਰਿਟਾਇਰ ਹੋ ਜਾਣਾ। ਇਸ ਨੂੰ ਕਿਵੇਂ ਦੇਖਦੇ ਹੋ?
ਕਿਉਂਕਿ ਉਹ ਉਹਨਾਂ ਦਾ ਦੱਲਾ ਹੈ, ਉਹਨਾਂ ਦਾ ਇਹ ਜਾਣੀ ਕਿ ਪਾਲਿਆ ਹੋਇਆ ਸਰਕਾਰਾਂ ਦੀ ਜਿਹੜੀ ਰਾਖੀ ਕਰਨ ਵਾਲੇ ਆ, ਇਹ ਹਾਕਮ ਲੋਕਾਂ ਦੀ, ਇਹ ਉਹ ਸਰਕਾਰ ਹੈ। ਅਸੀਂ ਪਿੰਡਾਂ ਦੇ ਵਿੱਚ ਬੋਲਦੇ ਹੁੰਨੇ ਆ ਸਟੇਜਾਂ ਤੋਂ, ਜਿਹੜੇ ਪੁਲਿਸ ਵਾਲੇ ਸਾਡੇ ਭਰਾ ਹੈ, ਉਹ ਭਰਾ ਕੌਣ ਨੇ? ਸਿਪਾਹੀ ਹੈ, ਹੌਲਦਾਰ ਹੈ। ਪਰ ਅਸੀਂ ਵਾੜੇ ਭਾਈ ਕੇ ਵੇਖ ਲਿਆ, ਸਭ ਤੋਂ ਵੱਧ ਸਿਪਾਹੀਆਂ ਤੇ ਹੌਲਦਾਰਾਂ ਨੇ ਸਾਡੇ ਬਾਪੂਆਂ ਦੀਆਂ ਦਾੜੀਆਂ ਪੱਟੀਆਂ, ਸਾਡੇ ਬਾਪੂਆਂ ਦੀਆਂ ਸਿਰਾਂ ਤੋਂ ਪੱਗਾਂ ਲਾਹੀਆਂ, ਸਾਡੇ ਨੌਜਵਾਨ ਬੱਚਿਆਂ ਦੇ ਢੂਈਆਂ ਸੇਕੀਆਂ। ਸਭ ਤੋਂ ਵੱਧ ਸਿਪਾਹੀਆਂ ਨੇ, ਸਭ ਤੋਂ ਵੱਧ ਹੌਲਦਾਰਾਂ ਨੇ। ਪਰ ਜਦੋਂ ਸਾਡਾ ਸਮਾਜ ਆਇਆ, ਜਦੋਂ ਸਾਡਾ ਰਾਜ ਆਇਆ ਮਿਹਨਤਕਸ਼ ਲੋਕਾਂ ਦਾ, ਫਿਰ ਅਸੀਂ ਵੀ ਤਰਸ ਨਹੀਂ ਕਰਾਂਗੇ, ਅਸੀਂ ਵੀ ਕਿਸੇ ਤੇ ਫਾਇਦਾ ਨਹੀਂ ਕਰਾਂਗੇ। ਕਿਉਂਕਿ ਜੇ ਸਿਰਫ ਇਹਨਾਂ ਨੂੰ ਇਹ ਪਤਾ ਹੈ ਵੀ ਜੇ ਜਥੇਬੰਦੀਆਂ ਆ ਮੋਰਚਾ ਲੱਗਿਆ, ਚੁੱਪ ਚਪੀਤਾ ਬੈਠਾ, ਸ਼ਾਂਤੀ ਲਈ ਬੈਠਾ, ਜਾਣੀ ਕਿ JAITO ਥਾਣੇ ਦੇ ਖੁਦਕੁਸ਼ੀ ਦਾ ਮਾਮਲਾ ਹੈ, ਉਹਨੂੰ ਸੱਦ ਕੇ ਹੱਲ ਕੀਤਾ ਜਾਵੇ, ਤੇ ਜਦੋਂ ਉਹਨਾਂ ਨੂੰ ਹੱਲ ਨਾ ਆਇਆ ਤੇ ਵੀ ਜੋ ਸੜਕਾਂ ਤੇ ਆ ਗਏ, ਫਿਰ ਸਾਨੂੰ ਬਦਨਾਮ ਕਰਨਾ ਵੀ ਸੜਕਾਂ ਤੇ ਆਉਂਦੇ ਆ। ਇਸ ਕਰਕੇ ਇਹਨਾਂ ਤੋਂ ਝਾਕ ਕਰੋ, ਇਹਨਾਂ ਤੋਂ ਕੋਈ ਐਸੀ ਆਸ ਨਾ ਕਰੋ। ਆਓ ਆਪਾਂ ਸਾਰੀਆਂ ਜਥੇਬੰਦੀਆਂ ਇਕੱਠੀਆਂ ਹੋ ਕੇ ਇਹਨਾਂ ਦਾ ਮੂੰਹ ਤੋੜਵਾਂ ਜਵਾਬ ਦੇਈਏ। ਤੇ ਤੁਹਾਡੇ ਪੱਤਰਕਾਰਾਂ ਵੀਰਾਂ ਨੂੰ ਵੀ ਗੱਲ ਕਰਦੇ ਆਂ, ਜੇ ਮਨਜਿੰਦਰ ਵੀਰ ਦਾ ਜਾਣੀ ਕਿ ਰਾਹ ਰੋਕਿਆ ਹਾਕਮਾਂ ਦਾ ਉਹਨੂੰ ਹਮਲੇ ਹੋਣ ਤੋਂ, ਤਾਂ ਕਿਸਾਨ ਜਥੇਬੰਦੀਆਂ ਨੇ, ਮਜ਼ਦੂਰ ਜਥੇਬੰਦੀਆਂ ਨੇ, ਮੁਲਾਜ਼ਮ ਜਥੇਬੰਦੀਆਂ ਨੇ, ਪੱਤਰਕਾਰਾਂ ਦੀਆਂ ਜਿੰਨੀਆਂ ਵੀ ਜਥੇਬੰਦੀਆਂ ਨੇ, ਤੇ ਮਹਿੰਦਰ ਨੂੰ ਜੇਲ੍ਹ ਜਾਣ ਤੋਂ ਰੋਕਿਆ, ਪਰਚਾ ਰੱਦ ਕਰਾਇਆ। ਇਸ ਕਰਕੇ ਹਰੇਕ ਤਬਕੇ ਨੂੰ, ਹਰੇਕ ਲੜਨ ਵਾਲੇ ਬੰਦੇ ਨੂੰ, ਪਾਉਂਦੀ ਤੁਸੀਂ ਪ੍ਰੈਸ ਲੜ ਨਹੀਂ ਸਕਦੇ, ਪਰ ਸਾਡੀ ਆਵਾਜ਼ ਤੁਸੀਂ ਉੱਥੋਂ ਤੱਕ ਲੋਕਾਂ ਤੱਕ ਲਿਜਾ ਸਕਦੇ ਆ। ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ। ਉਹਨਾਂ ਗੋਦੀ ਮੀਡੀਆ ਜਿਹੜਾ ਇਹ ਕਹਿੰਦਾ ਸੀ ਕਿ ਦਿੱਲੀ ਦੇ ਵਿੱਚ ਗੋਦੀ ਮੀਡੀਆ ਪੈਦਾ ਕਰ ਲਿਆ ਕੈਪਟਨ ਨੇ, ਉਹ ਦੂਜੇ ਭਾਰਤੀ ਜਨਤਾ ਪਾਰਟੀ ਨੇ, ਪਰ ਇੱਥੇ ਗੋਦੀ ਮੀਡੀਆ ਪੰਜਾਬ ਦੇ ਵਿੱਚ ਵੀ ਪੈਦਾ ਹੋ ਚੁੱਕਿਆ। ਉਹ ਗੋਦੀ ਮੀਡੀਆ ਜਿਹਨੂੰ ਉਹ ਤਿਆਰ ਕਰਕੇ ਪੰਜਾਬ ਦੇ ਲੋਕਾਂ ਨੇ ਪੰਜਾਬ 'ਚ ਲਿਆਂਦਾ ਕਿ ਤੁਸੀਂ ਸਾਡੀ ਗੱਲ ਕਰਿਆ ਕਰੋਗੇ। ਅੱਜ ਬਹੁਤ ਗਿਣਤੀ ਘੱਟ ਸਾਡੇ ਨੌਜਵਾਨ ਜਿਹੜੇ ਪੜ੍ਹੇ ਲਿਖੇ, ਜਿਹੜਾ ਸਮਝ ਚੁੱਕੇ ਨੇ ਕਿ ਜੇ ਅਸੀਂ ਇਹਨਾਂ ਲੋਕਾਂ ਦੀ ਗੱਲ ਨਾ ਲੈ ਕੇ ਜਾਵਾਂਗੇ ਤਾਂ ਫਿਰ ਸਾਡੀ ਵੀ ਪੱਤਰਕਾਰੀ ਕਿਸੇ ਕੰਮ ਦੀ ਨਹੀਂ। ਅਸੀਂ ਉਹਨਾਂ ਪੱਤਰਕਾਰ ਵੀਰਾਂ ਦਾ ਧੰਨਵਾਦ ਕਰਦੇ ਹਾਂ ਕੋ ਭਾਉਂਦੀ ਉੱਥੋਂ ਦੀਆਂ ਸੜਕਾਂ ਦਿਖਾ ਰਹੇ ਹੋਣ, ਉੱਥੋਂ ਦੀ ਕੈਪਟਨ ਦੀ ਘਰ ਵਾਲ ਦੀ ਗੱਲ ਦੱਸ ਰਹੇ ਹੋਣ, ਉੱਥੋਂ ਦੇ ਮੁਕਾਬਲਿਆਂ ਦੀ ਗੱਲ ਕਰਦੇ ਹਾਂ, ਉਹਨਾਂ ਝੂਠੇ ਮੁਕਾਬਲਿਆਂ ਦੀ। ਆ ਸਾਡੇ ਇੱਥੇ ਮੁਕਾਬਲਾ ਹੋਇਆ ਚੰਦਭਾਨ, ਇਹਦੀ ਵੀ ਇਨਕੁਆਰੀ ਆਉਣੀ ਹੈ ਇੱਕ ਦਿਨ। ਤੇ ਇਹਨਾਂ ਅਸੀਂ ਪੁਲਿਸ ਅਧਿਕਾਰੀਆਂ ਨੂੰ ਗੱਲ ਦੱਸਣੀ ਚਾਹੁੰਦੇ ਆ ਕਿ ਇੱਥੇ ਦਾ ਲਛਮਣ ਸਿੰਘ SHO ਸੀ, ਜਿਹਨੇ ਇੱਕ ਬੇਦੋਸ਼ਾ ਨੌਜਵਾਨ ਦਬੜੀ ਖਾਨੇ ਮਾਰਿਆ ਸੀ ਤੇ ਉਹਨੂੰ ਇਹ ਲੱਗਦਾ ਸੀ ਕਿ ਸ਼ਾਇਦ ਮੈਨੂੰ ਕੋਈ ਪੁੱਛਣ ਵਾਲਾ ਨਹੀਂ। ਆ ਪਿਛਲੀ 6 ਤਰੀਕ ਨੂੰ ਉਹਨੂੰ ਵੀ ਜੱਜ ਨੇ ਪੌੜੀਆਂ ਚੜਾ ਲਿਆ। ਇਸ ਕਰਕੇ ਇੱਥੋਂ ਦੇ DSP ਨੂੰ ਅਸੀਂ ਦੱਸਣਾ ਚਾਹੁੰਦੇ ਆ ਵੀ ਵਾੜੇ ਭਾਈ ਕੇ ਤੂੰ ਹਮਲਾ ਤਾਂ ਕਰਾ ਦਿੱਤਾ ਤੇ ਤੇਰੇ ਨਾਲ ਜਿਹੜੇ DGP ਨੇ ਨਹੀਂ ਜਾਣਾ ਤੇ ਪੌੜੀਆਂ ਤੈਨੂੰ ਵੀ ਚੜ੍ਹਨੀਆਂ ਪੈਣੀਆਂ। ਇਸ ਕਰਕੇ ਕਿਸਾਨ ਜਥੇਬੰਦੀਆਂ ਪੁਲਿਸ ਮੁਲਾਜ਼ਮਾਂ ਨੂੰ, ਛੋਟੇ ਮੁਲਾਜ਼ਮਾਂ ਨੂੰ ਅਪੀਲ ਕਰਦੇ ਆ ਕਿ ਤੁਸੀਂ ਸਾਡੇ ਧੀਆਂ ਪੁੱਤੋਂ ਵੀ ਘੱਟੋ ਘੱਟ ਅਧਿਕਾਰੀਆਂ ਦੇ ਮੁਤਾਬਕ ਤੁਸੀਂ ਸਾਡੇ ਤੇ ਹਮਲੇ ਨਾ ਕਰੋ, ਸਾਡਾ ਸਾਥ ਦਿਓ। ਜੇ ਧਰਨਿਆਂ ਦੇ ਵਿੱਚ ਕੌਣ ਨੇ? ਤੁਹਾਡੀ ਭੂਆ ਮਾਸੀਆਂ ਦੇ ਪੁੱਤ ਨੇ, ਤੁਹਾਡੇ ਭੈਣ ਭਰਾ ਨੇ, ਤੁਹਾਡੇ ਹੀ ਅਸੀਂ ਵੀਰ ਆ, ਤੁਸੀਂ ਸਾਡੇ ਨਾਲ ਲੜੋ। ਵੀ ਜਦੋਂ ਪੁਰਾਣੇ ਪੁਲਿਸ ਵਾਲਿਆਂ ਨੂੰ ਪੁੱਛੋ, ਜਦੋਂ ਪਟਿਆਲੇ ਤੁਸੀਂ ਤਨਕਿਆ ਦੀ ਹੜਤਾਲ ਕੀਤੀ ਸੀ ਤੇ ਆਹੀ ਕਿਸਾਨ ਜਥੇਬੰਦੀਆਂ ਨੇ ਤੁਹਾਡੇ ਨਾਲ ਮੋਢਾ ਮੋਢਾ ਲਾ ਕੇ ਤੁਹਾਨੂੰ ਨੀਕਰਾਂ ਤੋਂ ਤੁਹਾਨੂੰ ਪੈਂਟਾਂ ਪਵਾਈਆਂ ਸੀ, ਤੁਹਾਨੂੰ ਡੰਡਿਆਂ ਤੋਂ ਸਾਡੇ ਲੋਕਾਂ ਨੇ ਰਾਈਫਲਾਂ ਦਵਾਈਆਂ ਸੀ ਤੇ ਤੁਹਾਡੇ ਜਿਹੜੀ ਡਿਸਮਿਸ ਕੀਤੇ ਮੁਲਾਜ਼ਮਾਂ ਨੂੰ ਬਹਾਲ ਕਰਾਇਆ ਸੀ ਆਹੀ ਕਿਸਾਨ ਜਥੇਬੰਦੀਆਂ ਨੇ, ਆਹੀ ਨੌਜਵਾਨਾਂ ਨੇ। ਇਸ ਕਰਕੇ ਆਓ ਵੀਰੋ, ਇਕੱਠੇ ਹੋ। ਤੁਸੀਂ ਮੁਲਾਜ਼ਮ ਪੁਲਿਸ ਵਾਲੇ ਵੱਡੇ ਧਨਾਢਾਂ ਦੇ ਪੁੱਤ ਨਹੀਂ, ਵੱਡੇ ਲੋਕਾਂ ਦੇ ਪੁੱਤ ਨਹੀਂ, ਸਾਡੇ ਗਰੀਬਾਂ ਦੇ ਪੁੱਤ ਹੈ, ਮਜ਼ਦੂਰਾਂ ਦੇ ਪੁੱਤ ਹੈ, ਨਿੱਕੇ ਕਿਸਾਨਾਂ ਦੇ ਪੁੱਤ ਹੈ। ਆਓ ਫਿਰ ਆਪਾਂ ਇਕੱਠੇ ਹੋ ਕੇ, ਆਓ ਇਕੱਠੇ ਹੋ ਕੇ ਸੰਘਰਸ਼ਾਂ ਦੇ ਰਾਹ ਪਈਏ। ਇਹਨਾਂ ਅਧਿਕਾਰੀਆਂ ਨੂੰ ਅਸੀਂ ਵੇਖ ਲਵਾਂਗੇ, ਇਹਨਾਂ ਵੱਡੇ ਬੁੱਚੜਾਂ ਨੂੰ ਵੇਖ ਲਵਾਂਗੇ, ਤੁਸੀਂ ਸਾਡੇ ਪੁੱਤ ਆ, ਸਾਡੇ ਨਾਲ ਖੜੋ। ਧੰਨਵਾਦ
ਜੀ। ਜਿਵੇਂ ਜਦੋਂ ਸ਼ੁਭਕਰਨ ਦੀ ਮੌਤ ਹੁੰਦੀ ਹੈ, ਸ਼ਹੀਦੀ ਹੁੰਦੀ ਹੈ, ਤਾਂ ਉੱਥੇ ਪੰਜਾਬ ਸਰਕਾਰ ਵੱਲੋਂ ਮੁਆਵਜ਼ਾ ਵੀ ਦਿੱਤਾ ਜਾਂਦਾ ਹੈ, ਪਰ ਅੱਜ ਉਸੇ ਧਰਨੇ ਨੂੰ ਗੈਰ ਕਾਨੂੰਨੀ ਕਹਿ ਕੇ ਇਸ ਤਰੀਕੇ ਦੀ ਕਾਰਵਾਈ ਹੁੰਦੀ ਹੈ।
ਦੇਖੋ ਜੀ, ਇਹ ਤਾਂ ਸਰਕਾਰਾਂ ਆਪਦੇ ਹੱਕ ਦੇ ਵਿੱਚ ਜਿਹੜੇ ਆਪਦੇ ਚਹੇਤੇ ਆ ਉਹਨਾਂ ਦੇ ਹੱਕ ਵਿੱਚ ਹੀ ਹਮੇਸ਼ਾ ਭੁਗਤੀਆਂ ਆਈਆਂ, ਕਦੇ ਮਿਹਨਤਕਸ਼ ਜਮਾਤ ਦੇ ਵਿੱਚ ਕਿਤੇ ਨਹੀਂ ਹੱਕ 'ਚ ਨਹੀਂ ਭੁਗਤੀਆਂ। ਹੁਣ ਜਿਹੜਾ ਉੱਥੇ ਕਾਰਵਾਈ ਕੀਤੀ ਹੈ ਇਹਨਾਂ ਨੇ 19 ਤਰੀਕ ਵਾਲੇ ਦਿਨ ਕਿਸਾਨ ਜਥੇਬੰਦੀਆਂ ਨੂੰ ਮੀਟਿੰਗ ਵਾਸਤੇ ਸੱਦ ਕੇ ਤੇ ਉਦੋਂ ਬਾਅਦ ਧੋਖਾ ਉਹਨਾਂ ਦੇ ਨਾਲ ਕੀਤਾ ਗਿਆ, ਰਸਤੇ 'ਚ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਔਰ ਉੱਥੋਂ ਦਾ ਜਿਹੜਾ ਮੰਜ਼ਰ ਆ, ਹਾਲਤ ਆ, ਉਹ ਤੁਸੀਂ ਠੀਕ ਆ, ਵਧੀਆ ਆਹ ਜਿਹੜਾ ਤੁਹਾਡਾ ਧੰਨਵਾਦ ਵੀ ਕਰਦੇ ਆ ਚੈਨਲ ਦਾ, ਪਰ ਉੱਥੇ ਚੈਨਲਾਂ ਨੇ ਉਸ ਤੋਂ ਬਾਅਦ ਤੁਸੀਂ ਅੱਜ ਦੇ ਅਖਬਾਰਾਂ 'ਚ ਵੇਖ ਲਓ, ਚੈਨਲਾਂ 'ਚ ਇਹ ਵੇਖ ਲਓ, ਉੱਥੇ ਖੁਸ਼ੀ ਦਾ ਇਜ਼ਹਾਰ ਕੀਤਾ ਕਿ ਬਹੁਤ ਵਧੀਆ ਕੀਤਾ, ਇੱਥੇ ਕਿਸਾਨਾਂ ਨੇ ਰਾਹ ਰੋਕਿਆ ਸੀ, ਸਾਰਾ ਕੁਝ ਕੀਤਾ ਸੀਗਾ ਤੇ ਅੱਜ ਜੋ ਖਾਲੀ ਹੋ ਗਿਆ ਤਾਂ ਬਹੁਤ ਵਧੀਆ ਕਿਸਾਨਾਂ ਨੂੰ ਪਾਸੇ ਕੀਤਾ ਗਿਆ। ਪਰ ਅਸੀਂ ਸਮਝਦੇ ਹਾਂ ਵੀ ਕਿਸਾਨਾਂ ਨੇ ਕੋਈ ਰਾਹ ਨਹੀਂ ਰੋਕਿਆ ਸੀ ਉਦੋਂ। ਜੇ ਰੋਕਿਆ ਸੀ, ਜੇ ਬੈਰੀਕੇਡ ਲਾਏ ਸੀ, ਕੰਕਰੀਟ ਦੀਆਂ ਦੀਵਾਰਾਂ ਚਿਣੀਆਂ ਸੀ, ਉਹ ਹਰਿਆਣਾ ਸਰਕਾਰ ਨੇ BJP ਦੇ ਇਸ਼ਾਰਿਆਂ ਤੇ ਸਾਰਾ ਕੁਝ ਉਹ ਕੀਤਾ ਹੋਇਆ ਸੀ। ਕਿਸਾਨ ਤਾਂ ਇਹ ਮੰਗ ਕਰ ਰਹੇ ਵੀ ਜਮਹੂਰੀਅਤ ਤਰੀਕੇ ਰਾਹੀਂ ਸਾਨੂੰ ਅੱਗੇ ਜਾਣ ਦਿੱਤਾ ਜਾਵੇ, ਆਪਦੀ ਦਿੱਲੀ ਤੱਕ ਸਾਡੀ ਗੱਲਬਾਤ ਜਾ ਕੇ ਰੱਖਣ ਦਾ ਸਾਡੇ ਕੋਲੇ ਅਧਿਕਾਰ ਹੋਵੇ, ਪਰ ਉੱਥੇ ਵੱਡੀਆਂ ਵੱਡੀਆਂ ਕੰਧਾਂ ਕੱਢ ਕੇ ਉਹਨਾਂ ਨੂੰ ਰੋਕਿਆ ਗਿਆ। ਔਰ ਇੱਥੋਂ ਤੱਕ ਕਿ ਇਹ ਵੀ ਆਇਆ ਗੱਲ ਸੈਂਟਰ ਵੱਲੋਂ ਵੀ ਜੇ ਕਿਸਾਨ ਪੈਦਲ ਜਾਣਾ ਚਾਹੁੰਦੇ ਹੋਣ ਤਾਂ ਜਾ ਸਕਦੇ ਆ, ਪਰ ਆਪਾਂ ਵੇਖਿਆ ਉਸ ਸਮੇਂ ਜਿਹੜੇ ਕਿਸਾਨਾਂ ਦੇ ਜਥੇ ਵੀ ਜਾਣਾ ਚਾਹੁੰਦੇ ਸੀਗੇ 101 ਦੇ ਜੋ ਵੀ ਉਹਨਾਂ ਨੇ ਰੱਖੇ ਸੀਗੇ, ਤੇ ਅੱਗੇ ਉਹਨਾਂ ਦਾ ਕੀ ਹਸ਼ਰ ਕੀਤਾ, ਉਹਨਾਂ ਤੇ ਗੋਲੀਆਂ ਚਲਾਈਆਂ, ਪਾਣੀ ਦੀਆਂ ਬੁਛਾੜਾਂ ਕੀਤੀਆਂ, ਅਥਰੂ ਗੈਸ ਕੀਤੀ, ਫੱਟੜ ਕੀਤੇ, ਅਨੇਕਾਂ ਉਹਦੇ ਵਿੱਚ ਫੱਟੜ ਹੋਏ। ਆਪਾਂ ਇਹ ਦੇਖਦੇ ਹਾਂ ਵੀ ਉਹ ਅੱਜ ਜਿਹੜੇ ਲੋਕਾਂ ਦੇ ਵਿੱਚ ਭੁਲੇਖਾ ਖੜਾ ਕੀਤਾ ਉਹ ਕਿਸਾਨਾਂ।